ਕਿ ਜਿਹੜੀਆਂ ਬਿਮਾਰੀਆਂ ਨੇ ਪਾਣੀ ਦੇ ਘਟਣ ਤੋਂ ਬਾਅਦ ਚਾਂਸ ਹੁੰਦੇ ਆ, ਉਹਨਾਂ ਨੂੰ ਪੈਂਦੇ ਸਾਰ ਹੀ ਆਪਾਂ ਨੱਪ ਲਈਏ। ਤੇ ਵੈਸੇ ਤਾਂ ਮੈਡੀਕਲ ਕੈਂਪ ਲਗਾਤਾਰ ਹੀ ਲੱਗ ਰਹੇ ਆ ਪੂਰੇ ਪੰਜਾਬ 'ਚ, ਇੱਥੇ ਵੀ ਸਾਡੇ ਕਾਫੀ ਲੱਗੇ ਆ। ਠੀਕ ਹੈ ਮਾਤਾ, ਲੈ ਲਈ ਦਵਾਈ? ਹਾਂਜੀ, ਲੈ ਲਈ ਹੈ। ਜਿੰਨੀ ਵੀ ਜਿਸ ਕਿਸਮ ਦੀ ਵੀ ਬਿਮਾਰੀ ਹੋਵੇ, ਸਾਰੀਆਂ ਦਵਾਈਆਂ ਨੇ। ਫਲੱਡ ਅਫੈਕਟਡ ਪਿੰਡ ਨੇ, ਉਹਨਾਂ ਪਿੰਡਾਂ ਦੇ ਅੰਦਰ ਜਿੱਥੇ ਬਾਕੀ ਕਾਜ਼ ਪੂਰੇ ਕਰ ਲਏ ਗਏ ਆ, ਉੱਥੇ ਨਾਲ ਦੀ ਨਾਲ ਜਿਹੜਾ ਮੈਡੀਕਲ ਫੈਸਿਲਿਟੀਆਂ ਨੇ ਉਹਨੂੰ ਖਾਸ ਕਰਕੇ ਫਲੱਡ ਰਿਲੇਟਡ ਜਿਹੜੀਆਂ ਉਹ ਬਿਮਾਰੀਆਂ ਪੈਦਾ ਹੋਣ ਦਾ ਜਿਹੜਾ ਕਿ ਚਿੰਤਾ ਜਾਂ ਖਦਸ਼ਾ ਆ, ਉਹਨੂੰ ਕਵਰ ਕਰਨ ਦੇ ਲਈ ਅੱਜ ਚਾਰ ਪਿੰਡਾਂ ਦੇ ਅੰਦਰ ਵੱਡੇ ਕੈਂਪ ਲੱਗੇ ਆ। ਸੈਂਕੜੇ ਲੋਕ ਇਹਨਾਂ ਮੈਡੀਕਲ ਕੈਂਪਾਂ ਦੇ ਅੰਦਰ ਆਪਣੇ ਆਪ ਨੂੰ ਚੈੱਕ ਕਰਾਉਣ ਲਈ ਆਏ ਆ ਔਰ ਚੈੱਕ ਕਰਾਉਣ ਤੋਂ ਬਾਅਦ ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਮੈਡੀਸਨ ਦੀ ਉਹਨਾਂ ਦੀ ਲੋੜ ਹੈ, ਉਹ ਸਾਡੇ ਡਾਕਟਰ ਸਾਹਿਬਾਨਾਂ ਵੱਲੋਂ, ਸਾਡੀ ਸਾਰੀ ਜਿਹੜੀ ਪੈਰਾਮੈਡੀਕਲ ਟੀਮਾਂ ਬੈਠੀਆਂ ਨੇ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਪਿੰਡਾਂ ਦੇ ਅੰਦਰ ਜਿਹੜੀ ਉਹ ਸਪਰੇਆਂ ਕੀਤੀਆਂ ਜਾ ਰਹੀਆਂ ਨੇ ਫੋਗਿੰਗ ਮਸ਼ੀਨਾਂ ਦੇ ਰਾਹੀਂ, ਦੂਜੀਆਂ ਸਪਰੇਆਂ ਕੀਤੀਆਂ ਜਾ ਰਹੀਆਂ ਨੇ, ਕਿਤੇ ਲਾਰਵਾ ਲੱਭਦਾ ਉਹਨੂੰ ਨਸ਼ਟ ਕੀਤਾ ਜਾ ਰਿਹਾ। ਸੋ ਅਸੀਂ ਚਾਹੁੰਦੇ ਹਾਂ ਵੀ ਚਾਹੇ ਕੋਈ ਡਾਇਰੀਆ ਵਰਗੀ ਆ ਜਾਂ ਡੇਂਗੂ ਵਰਗੀ ਜਿਹੜੀਆਂ ਬਿਮਾਰੀਆਂ ਨੇ ਉਹ ਨਾ ਉਤਪੰਨ ਹੋਣ। ਹੜ੍ਹਾਂ ਤੋਂ ਬਾਅਦ ਪਾਣੀ ਜਿਹੜਾ ਪਿੰਡਾਂ 'ਚ ਮਤਲਬ ਵੜਿਆ, ਸੋ ਉਹਦੇ ਲਈ ਲਗਾਤਾਰ ਕੈਂਪਾਂ ਦਾ ਜਿਹੜਾ ਪਿਛਲੇ ਸਮੇਂ ਤੋਂ ਹੀ ਆਯੋਜਨ ਕੀਤਾ ਜਾ ਰਿਹਾ ਤੇ ਅੱਜ ਇੱਕ ਕਿਸਮ ਦੇ ਮੈਂ ਕਹਿ ਸਕਦਾ ਵੀ ਮੈਗਾ ਮੈਗਾ ਜਿਹੜੇ ਉਹ ਕੈਂਪ ਨੇ ਉਹ ਲਗਾਏ ਜਾ ਰਹੇ ਆ। ਘਰ ਘਰ ਜਾ ਕੇ ਸਾਡੀਆਂ ਜਿਹੜੀਆਂ ਉਹ ਟੀਮਾਂ ਨੇ, ਸਾਡੀਆਂ ਪੰਚਾਇਤਾਂ ਹੋਣ ਜਾਂ ਸਾਡੀਆਂ ਆਸ਼ਾ ਵਰਕਰ ਸਾਡੀਆਂ ਭੈਣਾਂ ਨੇ ਜਾਂ ਹੋਰ ਵੀ ਜਿੰਨਾ ਸਟਾਫ ਪੈਰਾਮੈਡੀਕਲ ਸਟਾਫ ਆ, ਉਹ ਲੋਕਾਂ ਨੂੰ ਘਰਾਂ 'ਚ ਜਾ ਕੇ ਅਵੇਅਰ ਵੀ ਕਰ ਰਿਹਾ ਤੇ ਕੈਂਪਾਂ 'ਚ ਲੋਕ ਆ ਰਹੇ ਆ। ਔਰ ਮੈਂ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਸਰੀਰ ਨੂੰ ਕੋਈ ਕਸ਼ਟ ਲੱਗਦਾ ਤਾਂ ਇਮੀਡੀਏਟਲੀ ਜਿਹੜੇ ਆਪਣੇ ਲਾਗਲੇ ਤੁਹਾਡੇ ਕਿਤੇ ਆਮ ਆਦਮੀ ਕਲੀਨਿਕ ਆ, ਕਿਤੇ ਸਾਡੇ ਦੂਜੇ ਹੈਲਥ ਸੈਂਟਰ ਨੇ, ਉਹਨਾਂ 'ਤੇ ਜਾ ਕੇ ਸਾਡੀਆਂ ਜਿਹੜੀਆਂ ਉਹ ਮੈਡੀਕਲ ਟੀਮਾਂ ਨੇ, ਡਾਕਟਰ ਸਾਹਿਬਾਨ ਨੇ, ਉਹਨਾਂ ਦੀਆਂ ਜਾ ਕੇ ਦੱਸਿਆ ਜਾਵੇ। ਸੋ ਸਮੁੱਚੇ ਲੋਕਾਂ ਨੂੰ ਜਿਹੜਾ ਉਹ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੇ ਮੈਡੀਕਲ ਕੈਂਪ ਲੱਗੇ ਆ, ਉਹਨਾਂ ਦਾ ਲਾਭ ਉਠਾਉਣਾ ਚਾਹੀਦਾ।